ਪਿਛਲੇ ਕੁਝ ਸਮੇਂ ਤੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਇਮੀਗ੍ਰੇਸ਼ਨ ਕਾਰੋਬਾਰੀ ਤੇ ਨੌਜਵਾਨ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰਨ ਦਾ ਦੋਸ਼ ਲਗਾਇਆ ਜਾ ਰਿਹਾ ਹੈ। ਵਿਦੇਸ਼ ਜਾਣ ਦੇ ਲਈ ਉਹ ਵਪਾਰੀ ਤੋਂ ਪੈਸਿਆਂ ਦੀ ਮੰਗ ਕਰ ਰਹੀ ਹੈ ਤੇ ਜਿਸ ਕਾਰਨ ਕਿਸਾਨਾਂ ਅਤੇ ਵਪਾਰੀਆਂ ਦੇ ਵਿੱਚ ਵੱਡਾ ਝਗੜਾ ਹੋ ਗਿਆ ਸੀ, ਜਿਸ ਕਾਰਨ ਇਸ ਪੂਰੇ ਮਾਮਲੇ ਤੇ ਨਜ਼ਰ ਮਾਰੀ ਗਈ ਤਾਂ ਕਿਸਾਨਾਂ ਵਿਚਾਲੇ ਗਰਮਾ ਗਰਮ ਬਹਿਸ ਹੋ ਗਈ ਅਤੇ ਬਰਨਾਲੇ ਦੇ ਵਿੱਚ ਕਿਸਾਨਾਂ ਨੇ ਵਪਾਰੀਆਂ ਤੇ ਜੰਮ ਕੇ ਭੜਾਸ ਕੱਢੀ। ਭਾਰੀ ਪੁਲਿਸ ਫੋਰਸ ਨੇ ਮਾਹੌਲ ਨੂੰ ਸ਼ਾਂਤ ਕੀਤਾ ਤੇ ਕਿਸਾਨਾਂ ਅਤੇ ਵਪਾਰੀਆਂ ਦੇ ਵਿਚਕਾਰ ਹੋਈ ਝੜਪ ਤੋਂ ਬਾਅਦ ਅੱਜ ਵਪਾਰ ਮੰਡਲ ਬਰਨਾਲਾ ਦੇ ਵੱਲੋਂ ਸ਼ਹਿਰ ਨੂੰ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ। ਇਸ ਮੌਕੇ ਤੇ ਵਪਾਰੀਆਂ ਦਾ ਕਹਿਣਾ ਹੈ ਕਿ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਨਾਜਾਇਜ਼ ਤੌਰ ਤੇ ਧੱਕਾ ਕੀਤਾ ਜਾ ਰਿਹਾ ਹੈ, ਜੋ ਸਾਡੇ ਵੱਲੋਂ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਕੱਲ ਉਹਨਾਂ ਨੇ ਲਾਠੀ ਚਾਰਜ ਕੀਤਾ ਹੈ, ਵੀ ਉਹਦੇ ਉੱਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸੇ ਕਰਕੇ ਵੱਡਾ ਇਕੱਠ ਬਰਨਾਲਾ ਬੰਦ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਜਿਵੇਂ ਉਹਨਾਂ ਨੇ ਇਮੀਗ੍ਰੇਸ਼ਨ ਸੈਂਟਰ ਨੂੰ ਜਿੰਦੇ ਲਾਏ, ਉਹਦੇ ਵਿੱਚ ਵੀਡੀਓ ਦਿੱਤੀ ਹੈ। ਕ੍ਰਿਸ਼ਨ ਕੁਮਾਰ ਜਿਹੜਾ ਇੰਸਪੈਕਟਰ ਰਿਟਾਇਰ ਹੈ, ਉਹਨੇ ਮਤਲਬ ਕਿ ਲਾਏ ਨੇ, ਉਹਦੀ ਵੀਡੀਓ ਹੈ, ਉਹਤੇ ਪਰਚਾ ਦਿੱਤਾ ਜਾਵੇ ਤੇ ਜਿਹੜੇ ਕੋਈ ਕੱਲ ਉਹਨਾਂ ਨੇ ਲਾਠੀ ਚਾਰਜ ਕੀਤਾ ਉਹਦਾ ਕੀਤਾ ਜਾਵੇ। ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਪ੍ਰਸ਼ਾਸਨ ਨੂੰ ਮੇਰੀ ਇਹੀ ਬੇਨਤੀ ਹੈ ਜੋ ਕੀਤੀ ਜਾਵੇ। ਕੋਈ ਵੀ ਨਜਾਇਜ਼ ਧਰਨਾ ਲਾਉਂਦਾ ਹੈ, ਉਹਨੂੰ ਇਸ ਗੱਲ ਤੋਂ ਰੋਕਿਆ ਜਾਵੇ। ਜੇ ਉਹ ਨਹੀਂ ਰੁਕਦੇ ਤਾਂ ਅਸੀਂ ਉਹਦਾ ਪੂਰਾ ਵਿਰੋਧ ਕਰਾਂਗੇ। ਆਉਣ ਵਾਲੇ ਟਾਈਮ 'ਚ ਅਸੀਂ ਪੰਜਾਬ ਬੰਦ ਕਰਾਂਗੇ ਤੇ ਇਸ ਤੋਂ ਬਾਅਦ ਵੀ ਅਸੀਂ ਆਲ ਇੰਡੀਆ ਲੈਵਲ ਤੇ ਵੀ ਜਾ ਸਕਦੇ ਹਾਂ। ਜਿਹੜਾ ਸਾਡਾ ਵਪਾਰ ਮੰਡਲ ਹੈ, ਜਿਹੜੇ ਕਿਸਾਨ ਜਥੇਬੰਦੀਆਂ ਨੇ, ਮਤਲਬ ਕਿ ਉਹਨਾਂ ਦਾ ਜਿਹੜਾ ਮੈਨੀਫੈਸਟੋ ਬਣਿਆ ਹੋਇਆ, ਉਹਦੇ ਵਿੱਚ ਮੁੱਦੇ ਕਿਸਾਨੀ ਦੇ ਨੇ, ਨਾ ਕਿ ਕੋਈ ਇਦਾਂ ਦੇ ਮੁੱਦੇ ਨੇ। ਜੇ ਚਲੋ ਫੇਰ ਵੀ ਕੋਈ ਹੈ ਤਾਂ ਕੋਈ ਕਿਸਾਨ ਜਥੇਬੰਦੀਆਂ ਦੇ ਆ ਕੇ ਬਹਿ ਕੇ ਤਾਂ ਗੱਲ ਕਰ ਸਕਦੇ ਆ। ਬਲੈਕਮੇਲ ਕਰਨਾ, ਧਰਨੇ ਲਾ ਕੇ ਡਰਾਉਣਾ ਤੇ ਵਪਾਰੀਆਂ ਨੂੰ ਇਹ ਕਰਨਾ ਵੀ ਇੰਨੇ ਪੈਸੇ ਦੇ ਦਿਓ, ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਕੱਲ ਫਿਰ ਇਸ ਗੱਲ 'ਚ ਵਪਾਰੀ ਜਾਗ ਪਏ ਤੇ ਵਪਾਰੀਆਂ ਨੇ ਉਸ ਗੱਲ ਦਾ ਮੂੰਹ ਤੋੜ ਜਵਾਬ ਦਿੱਤਾ ਵੀ ਇਹ ਨਜਾਇਜ਼ ਧਰਨੇ ਅਸੀਂ ਲੱਗਣ ਨਹੀਂ ਦੇਵਾਂਗੇ, ਕੋਈ ਉਹਦੀ ਪਰਮਿਸ਼ਨ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਤੇ ਬਾਕੀ ਧਰਨਾ ਲਾਉਣ ਦਾ ਉਹਨਾਂ ਦਾ ਕੋਈ ਰਾਈਟ ਨਹੀਂ ਬਣਦਾ, ਨਾ ਉਹਨਾਂ ਕੋਲ ਕੋਈ ਡੀਸੀ ਦੀ ਮਨਜ਼ੂਰੀ, ਨਾ ਕੋਈ ਐਸਐਸਪੀ ਸਾਹਿਬ ਤੋਂ ਮਨਜ਼ੂਰੀ ਤੇ ਨਾ ਕੋਈ ਉਹਨਾਂ ਨੇ ਕਿਸੇ ਦੇ ਪਾਸੇ ਦਰਖਾਸਤ ਦਿੱਤੀ ਵੀ ਆ ਕੇ ਧਰਨਾ ਲਾ ਲਓ। ਪੈਰਲਲ ਸਰਕਾਰਾਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਅਫਸਰਾਂ ਦੀ ਜਗ੍ਹਾ ਉਹ ਲੈਣ ਲੱਗੇ ਨੇ ਵੀ ਅਫਸਰ ਕੋਈ ਇਨਸਾਫ ਨਹੀਂ ਦਿੰਦੇ, ਅਸੀਂ ਆਪਦਾ ਇਨਸਾਫ ਆਪ ਕਰਾਂਗੇ। ਇਹ ਬਹੁਤ ਮਾੜੀ ਗੱਲ ਹੈ। ਸਰਕਾਰਾਂ ਨੂੰ ਇਹਦੇ ਪਿੱਛੇ ਠੋਸ ਕਦਮ ਚੱਕਣੇ ਚਾਹੀਦੇ ਨੇ। ਸਰਕਾਰਾਂ ਜਿਹਨੇ ਚੁੱਪੀ ਧਾਰੀ ਬੈਠੀਆਂ ਨੇ, ਉਹਦੇ ਨੂੰ ਦੇਖਦੇ ਹੋਏ ਇਹ ਮਤਲਬ ਕਿ ਇਸ ਗੱਲ ਦਾ ਮਤਲਬ ਕਿ ਫਾਇਦਾ ਉਠਾ ਰਹੇ ਨੇ ਤੇ ਜੇ ਇਹੀ ਹਾਲ ਰਿਹਾ ਤਾਂ ਇਹ ਪੰਜਾਬ ਨੂੰ ਖਤਮ ਕਰ ਦੇਣਗੇ। ਪੰਜਾਬ ਦੇ ਵਿੱਚ।